ਮੇਰਾ ਕੰਮ ਥੋੜੀ, ਉਹ ਤਾਂ ਨਾਭੇ ਹੈ, ਨਾਭੇ ਜਾ ਕੇ ਕਰੇ। ਉਹ ਆਪ ਰੰਗੀਲੀਆਂ ਜ਼ਿੰਦਗੀਆਂ ਨਹੀਂ ਜਿਉ ਸਕਦੇ, ਸਜ਼ਾ ਮਿਲੂ, ਇੱਥੇ ਮਿਲੂ। ਜਿੱਦੇ ਮੈਂ ਕੋਈ ਗਲਤ ਕੰਮ ਕੀਤਾ, ਸਾਨੂੰ ਦੇ ਦਿਓ ਅੰਦਰ ਭਾਈ। ਐ ਮੁੱਛਾਂ ਨਹੀਂ ਚੱਲਦੀਆਂ ਵੀ ਤੇਰੀਆਂ ਚੀਕਾਂ ਕਢਾ ਦਾਂਗੇ, ਫਲਾਨਾ ਕਰ ਦਾਂਗੇ। ਆਪਦੀਆਂ ਚੀਕਾਂ ਗਿਣੀਆਂ ਨਹੀਂ ਜਾਂਦੀਆਂ ਹੁੰਦੀਆਂ। ਟੀਕਿਆਂ ਦਾ ਪੰਜਾਬ, ਚਿੱਟੇ ਦਾ ਪੰਜਾਬ, ਆਹ ਬਣਾ ਕੇ ਰੱਖਤਾ ਸਾਨੂੰ।
D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। bikram singh majithia ਅਕਸਰ ਕਹਿੰਦੇ ਸੀ ਚੀਕਾਂ ਕਢਾ ਦਿਆਂਗੇ ਚੀਕਾਂ। ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ bikram singh majithia ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕਹਿਣਾ, ਜਿਹੜੇ ਕਹਿੰਦੇ ਸੀ ਚੀਕਾਂ ਕਢਾ ਦਿਆਂਗੇ, ਅੱਜ ਉਹਨਾਂ ਦੀਆਂ ਆਪਣੀਆਂ ਚੀਕਾਂ ਨਿਕਲੀਆਂ ਹੋਈਆਂ ਨੇ। ਤੇ ਚਿੱਟੇ ਦੇ ਬਿਆਨ ਨੂੰ ਲੈ ਕੇ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇੱਕ ਵੱਡੀ ਚੇਤਾਵਨੀ ਦਿੱਤੀ ਗਈ ਹੈ।
ਕੀ ਪਤਾ ਰੱਬ ਕਿੱਥੇ ਫਿਰਦਾ, ਇਹਦੇ ਨਾਲ ਫੋਟੋ ਖਿਚਾ ਲਓ, ਇਹਨੂੰ ਪਿਆਰ ਕਰੋ। ਤੁਸੀਂ ਦੇਖਿਓ ਸੀ ਉਹ ਜਿਹੜੀ ਮੁੰਨਾ ਬਾਈ MBBS ਚ ਜਾਦੂ ਕੀ ਜੱਪੀ, ਉਹ ਇੱਕ ਸਵੀਪਰ ਹੀ ਸੀ ਨਾ ਜਿਹਨੇ ਠੀਕ ਕਰਤੇ ਸੀ, ਡਾਕਟਰਾਂ ਤੋਂ ਨਹੀਂ ਠੀਕ ਹੋਏ ਸੀ, ਸਵੀਪਰ ਨੇ ਠੀਕ ਕਰਤੇ ਸੀ ਪਿਆਰ ਨਾਲ। ਦੁਨੀਆ ਕਾਹਦੀ ਭੁੱਖੀ ਹੈ ਜੀ? ਪਿਆਰ ਦੀ, ਮਾਨ ਦੀ, ਸਨਮਾਨ ਦੀ, ਇੱਜ਼ਤ ਦੀ। ਬਸ ਉਹ ਮਿਲ ਜੇ, ਬਾਕੀ ਤਾਂ ਸਾਰੇ ਆਪਦੇ ਆਪਦੇ ਘਰੇ ਰਾਜੇ ਨੇ, ਕੋਈ ਐਸੀ ਗੱਲ ਨਹੀਂ ਹੈਗੀ। ਬਹੁਤ ਬਹੁਤ ਤੁਹਾਡਾ ਧੰਨਵਾਦ ਤੁਸੀਂ ਇੰਨੀ ਅੱਛਾ ਪੱਤਰਕਾਰਾਂ ਨੇ ਕੈਮਰੇ ਚੱਕ ਲਏ, ਮਤਲਬ ਮੈਂ ਖਤਮ ਕਰਤਾ ਤਾਂ ਮਤਲਬ ਇਹਨਾਂ ਨੂੰ ਸਰ ਚਾਹੀਦੀ ਹੈ ਦੂਜੀ ਬਾਈਟ ਹੈ, ਇਹਨਾਂ ਨੂੰ ਚਾਹੀਦਾ ਸਰ ਦੂਜਾ ਕੰਮ ਵੀ ਭਗਵੰਤ ਮਾਨ ਬੋਲੂ ਮਜੀਠੀਏ ਬਾਰੇ ਕੁਛ, ਉਹ ਮੈਂ ਬੋਲਦਾ ਨਹੀਂ ਸਰ। ਉਹ ਸਰ ਕਾਨੂੰਨ ਦਾ ਕੰਮ ਹੈ, ਮੇਰਾ ਕੀ ਕੰਮ ਹੈ? ਮੇਰਾ ਕੰਮ ਥੋੜੀ, ਉਹ ਤਾਂ ਨਾਭੇ ਹੈ, ਨਾਭੇ ਜਾ ਕੇ ਕਰੇ। ਉਹ ਤਾਂ ਕਾਨੂੰਨ ਕਰੂ, ਮੈਂ ਤਾਂ ਕੁਝ ਕਰਦਾ ਨਹੀਂ। ਪਰ ਮੈਂ ਇੰਨਾ ਕਹਿਣਾ, ਜਿਨ੍ਹਾਂ ਨੇ ਲੱਖਾਂ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛਾਤੇ, ਜਿਨ੍ਹਾਂ ਨੇ ਨਸ਼ੇ ਦੀਆਂ ਤਸਕਰੀਆਂ ਕਰ ਕਰਕੇ ਲੱਖਾਂ ਸਾਡੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਉਹ ਆਪ ਰੰਗੀਲੀਆਂ ਜ਼ਿੰਦਗੀਆਂ ਨਹੀਂ ਜਿਉ ਸਕਦੇ। ਸਜ਼ਾ ਮਿਲੂ, ਇੱਥੇ ਮਿਲੂ, ਇੱਥੇ ਮਿਲੂ। ਨਰਕ ਸੁਰਗ ਇੱਥੇ ਹੀ ਹੈ, ਇੱਥੇ ਹੀ ਸਜ਼ਾ ਮਿਲੂ, ਭੁਗਤੀ ਜਾਓ। ਮੈਂ ਤਾਂ ਕੁਝ ਨਹੀਂ ਕਰ ਸਕਦਾ, ਮੈਂ ਤਾਂ ਇੱਕ ਜ਼ਰੀਆ, ਮੈਂ ਕੁਝ ਨਹੀਂ ਕਰ ਸਕਦਾ। ਮੈਂ ਬਾਕੀ ਕੰਮ ਅਦਾਲਤਾਂ ਦਾ, ਬਾਕੀ ਕੰਮ ਕੋਰਟਾਂ ਦਾ, ਭੁਗਤੀ ਜਾਓ।
ਕਬੀਰਾ ਤੇਰੀ ਝੋਪੜੀ ਗਲ ਕਟਿਆਨ ਕੇ ਪਾਸ, ਜੋ ਕਰਨਗੇ ਸੋ ਭਰਨਗੇ, ਤੂੰ ਕਿਉਂ ਭੈ ਉਦਾਸ। ਜਿੱਦੇ ਮੈਂ ਗਲਤੀ ਕੀਤੀ ਮੈਨੂੰ ਕਰ ਲਿਓ ਅੰਦਰ, ਜਿੱਦੇ ਮੈਂ ਕੋਈ ਗਲਤ ਕੰਮ ਕੀਤਾ ਸਾਨੂੰ ਦੇ ਦਿਓ ਅੰਦਰ ਭਾਈ। ਪਰ ਐ ਮੁੱਛਾਂ ਨਹੀਂ ਚੱਲਦੀਆਂ ਵੀ ਤੇਰੀਆਂ ਚੀਕਾਂ ਕਢਾ ਦਾਂਗੇ, ਫਲਾਨਾ ਕਰ ਦਾਂ। ਵਾਹਿਗੁਰੂ ਪ੍ਰਮਾਤਮਾ, ਬੜੇ ਬੜੇ ਆਏ ਚੀਕਾਂ ਵਾਲੇ ਇੱਥੇ, ਆਪਦੀਆਂ ਚੀਕਾਂ ਗਿਣੀਆਂ ਨਹੀਂ ਜਾਂਦੀਆਂ ਉਹਨਾਂ ਤੋਂ। ਮਿਲ ਗਿਆ ਠੀਕ ਸਮਾਨ? ਹਾਂ, ਪੰਜਾਬ ਜਰਨੈਲਾਂ ਦਾ, ਕਰਨੈਲਾਂ ਦਾ ਪੰਜਾਬ ਸੀ। ਪੰਜਾਬ ਗਿੱਧਿਆਂ ਭੰਗੜਿਆਂ ਦਾ ਪੰਜਾਬ, ਪੰਜਾਬ ਕਬੱਡੀਆਂ ਕੁਸ਼ਤੀਆਂ ਦਾ ਪੰਜਾਬ, ਪੰਜਾਬ ਮਿਲਖਿਆਂ ਦਾਰਿਆਂ ਦਾ ਪੰਜਾਬ। ਅੱਜ ਪੰਜਾਬ ਟੀਕਿਆਂ ਦਾ ਪੰਜਾਬ, ਚਿੱਟੇ ਦਾ ਪੰਜਾਬ ਆਹ ਬਣਾ ਕੇ ਰੱਖਤਾ ਸਾਨੂੰ। ਯੁੱਧ ਛੇੜ ਲਿਆ ਸੀ, ਟਾਈਮ ਥੋੜਾ ਜਿਹਾ ਲੱਗ ਗਿਆ ਯੁੱਧ ਵਾਸਤੇ ਨਾ, ਥੋੜਾ ਪਲੈਨਿੰਗ ਕਰਨੀ ਪੈਂਦੀ, ਪਲੈਨਿੰਗ ਤੇ ਟਾਈਮ ਲੱਗ ਗਿਆ। ਪਰ ਜਿਹੜਾ ਯੁੱਧ ਛੇੜ ਲਿਆ ਨਾ ਹੁਣ ਇਹ ਪੂਰਾ ਜਿੱਤ ਕੇ ਹੀ ਹਟਾਂਗੇ। ਇਹ ਯੁੱਧ ਨਸ਼ੇ ਵਿਰੁੱਧ ਜਿਹੜਾ ਨਾ, ਇਹ ਜਿੱਤ ਕੇ ਹੀ ਹਟਣਾ, ਬਸ ਜਿੱਤਣਾ ਹੈ। ਇਹ ਕਲੰਕ ਪੰਜਾਬ ਦੇ ਮੱਥੇ ਤੋਂ ਲਾਹ ਦੇਣਾ। ਤੇ ਪੰਜਾਬੀ ਤਾਂ ਜੀ ਆਏ ਨੇ, ਫਲਾਨਾ ਨੇ ਧਮਕਾ ਨੇ, ਫਿਲਮਾਂ ਬਣਨ ਲੱਗ ਗਈਆਂ ਸੀ ਸਾਡੇ ਤੇ। ਹੁਣ ਪੰਜਾਬ ਦੀਆਂ ਫਿਲਮਾਂ ਬਣਨਗੀਆਂ ਤਾਂ ਪੰਜਾਬੀ ਨੱਚਦੇ ਹੱਸਦੇ ਖੇਡਦੇ ਨਜ਼ਰ ਆਉਣਗੇ, ਨਾ ਕਿ ਡਿੱਗਦੇ ਢਹਿੰਦੇ ਪੰਜਾਬੀ। ਨੋ, ਹਾਂ, ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਤਾਂ ਹੈਗਾ। ਸੁਰਜੀਤ ਪਾਤਰ ਸਾਹਿਬ ਦੀਆਂ ਲਾਈਨਾਂ ਨੇ, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਤੁਸੀਂ ਜ਼ਮੀਨ ਰੱਖੋ, ਫੁੱਲ ਉੱਗਣਗੇ ਇੱਥੇ ਇਸੇ ਧਰਤੀ ਤੇ।
ਤੁਹਾਨੂੰ ਦੱਸ ਦਈਏ ਕਿ bikram singh majithia ਨਾਭੇ ਦੀ ਜੇਲ੍ਹ ਦੇ ਵਿੱਚ ਬੰਦ ਨੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲਗਾਤਾਰ ਜਿੱਥੇ ਵੀ ਲੋਕਾਂ ਨੂੰ ਸੰਬੋਧਨ ਕਰਦੇ ਨੇ ਤਾਂ bikram singh majithia ਨੂੰ ਲੈ ਕੇ ਕਈ ਗੱਲਾਂ ਛੇੜਦੇ ਨੇ ਤੇ ਉਹਨਾਂ ਦੇ ਉੱਤੇ ਤੰਜ ਕੱਸਦੇ ਹੋਏ ਵੀ ਨਜ਼ਰ ਆਉਂਦੇ ਨੇ। ਹੁਣ ਵੇਖਣਾ ਹੋਵੇਗਾ ਅਕਾਲੀ ਦਲ ਜਾਂ ਉਹਨਾਂ ਦੇ ਜਿਹੜੇ ਬੁਲਾਰੇ ਨੇ ਅਰਸ਼ਦੀਪ ਸਿੰਘ ਕਲੇਰ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹਨਾਂ ਗੱਲਾਂ ਦਾ ਕੀ ਜਵਾਬ ਦਿੱਤਾ ਜਾਂਦਾ ਹੈ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।